ਦੇਖੋ ਜੀ ਊੜਾ ਬੋਤਾ। ਲਓ ਜੀ ਦੋਸਤੋ, ਊੜਾ ਬੋਤਾ ਦੀ ਦੋਸਤੋ, ਊੜਾ ਬੋਤਾ, ਊੜਾ ਉੱਠ ਦਾ ਊੜਾ ਉੱਠਾ ਦੋਸਤੋ, ਊੜਾ ਉੱਠ, ਊੜਾ ਉੱਠ ਬੱਬਾ ਬੋਤਾ। ਲਓ ਜੀ ਦੋਸਤੋ, ਘੋੜੇ ਆ ਗਏ ਦੇਖੋ ਜੀ, ਘੋੜਿਆ ਮਿੱਤਰੋ ਘੋੜੇ। ਲਓ ਜੀ ਦੋਸਤੋ, ਘੋੜੇ ਆ ਗਏ ਨੇ।
ਲਓ ਜੀ ਦੋਸਤੋ, ਸੈਰ ਕਰਕੇ ਆਏ ਆ, ਔਖਾ ਹੋ ਗਿਆ ਮਿੱਤਰੋ, ਤੁਰਿਆ ਵੀ ਨਹੀਂ ਜਾ ਰਿਹਾ। ਜ਼ਿਆਦਾ ਕਰ ਲਈ ਦੋਸਤੋ ਸੈਰ, ਤੁਰਿਆ ਵੀ ਨਹੀਂ ਜਾ ਰਿਹਾ ਮਿੱਤਰੋ, ਬਹੁਤ ਔਖਾ ਹੋ ਰਿਹਾ ਏ। ਹਾਏ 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 ਹਾਏ, ਡੰਡ ਬੈਠਕਾਂ ਲਾਈਆਂ ਨੇ ਅੱਜ ਪਹਿਲੀ ਵਾਰ, ਬਹੁਤ ਔਖਾ ਹੋ ਰਿਹਾ ਏ। ਇੱਕ ਤਾਂ ਪਹਿਲੀ ਸਰੀਰ ਨਹੀਂ ਕੰਮ ਕਰ ਰਿਹਾ ਸੀ, ਉੱਪਰ ਦੀ ਇਹ ਪੰਗਾ ਲੈ ਲਿਆ। ਚਲੋ ਜੀ ਕੋਈ ਗੱਲ ਨਹੀਂ, ਦੇਖਾਂ ਕੀ ਕਰ ਰਹੇ ਨੇ ਇਹ, ਕੋਈ ਕੰਮ ਨਹੀਂ ਕਰਦੇ ਸਾਰਾ ਦਿਨ। ਲਓ ਜੀ ਹਨੇਰੇ 'ਚ ਬਹਿ ਕੇ ਖਾ ਰਹੇ ਨੇ। ਲਓ ਜੀ ਹਨੇਰੇ 'ਚ ਬਹਿ ਕੇ ਖਾ ਰਹੇ ਨੇ, ਦੇਖੋ ਜੀ, ਕਹਿੰਦੇ ਬਸ। ਲਓ ਜੀ ਦੋਸਤੋ ਦੇਖੋ, ਇਹ ਕੁਛ ਨਹੀਂ ਕਰਦੇ, ਦੇਖੋ ਇਹਦਾ ਜੰਮੀ ਨਹੀਂ ਕਰਦੀ ਇਹ ਔਰਤ ਤਾਂ। ਇਹਨੂੰ ਕਿੰਨੇ ਸਾਲ ਹੋ ਗਏ ਦੇਖ ਲਓ ਜੀ, ਘੱਟੋ ਘੱਟ ਦਸ ਬਾਰਾਂ ਮਹੀਨੇ ਹੋ ਗਏ ਨੇ, ਡੱਕਾ ਨਹੀਂ ਤੋੜਿਆ, ਦੇਖ ਲਓ। ਚਲੋ ਜੀ ਕੋਈ ਗੱਲ ਨਹੀਂ, ਜਾਇ ਜਾ ਹੁਣ ਔਖਾ ਸੌਖਾ ਝੱਲਣਾ ਪਊਗਾ ਮਿੱਤਰੋ। ਇੱਕ ਤਾਂ ਮੈਂ ਔਖਾ ਆਪਣੇ ਸਰੀਰ ਕੰਨੀ, ਉੱਪਰ ਦੀ ਐਕਸਰਸਾਈਜ਼ ਲਾ ਲਈ, ਬੜਾ ਔਖਾ ਹੋਇਆ ਏ। ਆ ਜਵਾਕਾਂ ਕਹਿੰਦੇ ਅਲਾਰਮ ਲਾ ਲੈ, ਅਲਾਰਮ ਲਾ ਲੈ। ਆ ਸਾਰਾ ਇਹ ਸਾਰਾ ਕੰਮ ਇਹ ਬਾਂਦਰੀ ਕਰਕੇ ਹੋਇਆ ਹੈ। ਪਾਪਾ ਐਕਸਰਸਾਈਜ਼ ਲਾਏਂਗੇ, ਅਲਾਰਮ ਲਗਾ ਲੈ। ਆਪ ਤਾਂ ਉੱਠੀ ਨਹੀਂ, ਮੈਨੂੰ ਉੱਠਣਾ ਪੈ ਗਿਆ। ਮੈਂ ਉੱਠ ਕੇ ਬਹੁਤ ਔਖਾ ਹੋ ਰਿਹਾ ਦੋਸਤੋ। ਇਹ ਨੇ, ਇਹ ਬਾਂਦਰੀ ਨੇ।
फिर आपने आवाज तेजी नहीं कर रखी थी।
ਲੈ ਮੈਂ ਤਾਂ ਤੈਨੂੰ ਹੱਥ ਨਾਲ ਵੀ ਉਠਾ ਲਿਆ ਸੀ, ਹੋਰ ਦੱਸ। ਮੇਰੇ ਮੈਨੂੰ ਕਰਤਾ ਔਖਾ ਇਹਨਾਂ ਨੇ। ਅਲਾਰਮ ਲਾਇਆ, ਕਹਿੰਦੀ ਅਲਾਰਮ ਲਾਵਾਂ, ਆਪਾਂ ਸਾਰੇ ਜਣੇ ਐਕਸਰਸਾਈਜ਼ ਕਰਾਂਗੇ, ਸੰਡੇ ਆ। ਤੇ ਆਹ ਦੇਖ ਲਓ ਸੰਡੇ ਆ, ਮੇਰਾ ਤਾਂ ਬਣਾਤਾ ਇਹਨੇ। ਚਲੋ ਕੋਈ ਗੱਲ ਨਹੀਂ, ਨਹਾ ਧੋ ਕੇ ਮਿਲਦੇ ਆ ਦੋਸਤੋ ਤੁਹਾਨੂੰ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਨਹਾ ਲਏ ਆ, ਦੇਖੋ ਜੀ ਪੂਰੇ ਰੈਡੀ ਸ਼ੈਡੀ ਹੋ ਗਏ ਨਹਾ ਧੋ ਕੇ। ਤੇ ਲੋ ਜੀ ਇੱਧਰ ਦੇਖੋ ਜੀ, ਇੱਧਰ ਬਣ ਰਹੀ ਆ ਰੋਟੀ ਪਾਣੀ ਰਵਿਤਾ ਰਾਣੀ ਦੇ ਵਾਸ। ਲੋ ਜੀ ਆ ਵੀ ਨਹਾ ਲਈ, ਕੀ ਨਾਮ ਆ, ਨੈਂਸੀ ਵੀ ਨਹਾ ਲਈ ਤੇ ਕਾਕੂ ਲਵੇ ਬੈਠ ਗਈ ਨਹਾ ਧੋ ਕੇ, ਆਪਾਂ ਵੀ ਨਹਾ ਲਏ ਦੋਸਤੋ। ਲੋ ਜੀ ਦੋਸਤੋ ਨਾ, ਲੋ ਜੀ ਮਾਧਵ ਨਹਾਇਆ ਨਹੀਂ ਹੈਗਾ, ਸੁਨੇਹਾ ਵੀ ਨਹਾ ਲਈ ਹੈ, ਜੋਗੀ ਹੈ, ਬਾਲ ਵਾਰੀ ਹੈ, ਆਪਣੇ ਸਾਰੇ ਰੈਡੀ ਸ਼ੈਡੀ ਹੋ ਗਏ दोस्तों। चलो जी अब चलते हैं शॉप पे, ठीक है दोस्तों। ते देखते हैं सब्जी वगैरह लेके आएंगे, ठीक है मित्रों। ते अभी बज गए हैं दस बज गए हैं दोस्तों, दस। चलो मिलते हैं थोड़ी देर में, कुछ लेके आते हैं, ठीक है, सब्जी वगैरह।
ਲਓ ਜੀ ਦੋਸਤੋ, ਦੇਤਾ ਆਪਾਂ ਨੂੰ ਪਰਚਾ। ਦੇਖੋ ਜੀ ਕਿੰਨਾ ਸਮਾਨ ਲਿਖਿਆ ਹੋਇਆ ਇਹਦੇ ਵਿੱਚ, ਸਾਰਾ ਪੰਜੀਰੀ ਦਾ ਸਮਾਨ ਲਿਖਿਆ ਹੋਇਆ ਹੈ। ਤੇ ਚਲੋ ਜੀ ਹੁਣ ਪੰਜੀਰੀ ਦਾ ਸਮਾਨ ਲੈ ਕੇ ਆਉਂਦੇ ਆ। ਤੇ ਆ ਰਿਹਾ ਮਾਧਵ ਦਾ ਨਾਨਾ ਵੀ ਆ ਰਿਹਾ ਏ। ਤੇ ਚਲੋ ਆਪਾਂ ਚੱਲਦੇ ਆਂ ਫਿਰ, ਠੀਕ ਆ ਦੋਸਤੋ। ਸਮਾਨ ਸਮੂਨ ਲੈ ਕੇ ਵੀ ਆਉਂਦੇ ਆ, ਠੀਕ ਆ। ਸਬਜ਼ੀ ਭਾਜੀ ਹਜੇ ਆਪਣੇ ਲਵੇ ਹੈਗੀ ਆ। ਚਲੋ ਮਿਲਦੇ ਆ ਥੋੜ੍ਹੀ ਦੇਰ 'ਚ ਸੋ ਦੋਸਤੋ, ਠੀਕ ਆ।
ਦੋ ਮਿੰਟ
ਤੇ ਕੀ ਲਓ ਜੀ, ਇਹ ਪਤਾ ਨਹੀਂ ਕੀ ਹਜੇ ਰਹਿ ਗਿਆ ਦੋ ਮਿੰਟ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ 'ਚ, ਠੀਕ ਆ। ਲਓ ਜੀ ਮਿੱਤਰੋ, ਆ ਗਏ ਆਪਾਂ ਸਮਾਨ ਲੈ ਕੇ ਲੈਣ ਪੰਜੀਰੀ ਦਾ। ਦੇਖੋ ਜੀ ਐਡਾ ਵੱਡਾ ਚਿੱਠਾ ਫੜਾਇਆ ਹੋਇਆ ਏ ਤੇ ਆਏ ਆ ਹੁਣ ਸਮਾਨ ਲੈਣ। ਤੇ ਦੇਖੋ ਜੀ ਬਾਜ਼ਾਰ ਸਾਰਾ ਖੁੱਲ ਗਿਆ, ਅੱਜ ਸੰਡੇ ਆ। ਦੇਖੋ ਜੀ ਮਿੱਤਰੋ, ਹੁਣ ਆਪਾਂ ਸਮਾਨ ਲੈ ਕੇ ਚੱਲਾਂਗੇ ਘਰ ਨੂੰ, ਠੀਕ ਆ ਜੀ। ਚਲੋ ਮਿਲਦੇ ਆ ਫਿਰ। ਲਓ ਜੀ ਮਿੱਤਰੋ, ਇਹ ਹੋ ਰਿਹਾ ਆਪਣਾ ਸਮਾਨ ਤਿਆਰ ਆ ਰਿਹਾ ਹੈ ਹੌਲੀ ਹੌਲੀ, ਸਾਰਾ ਨਿਕਲ ਕੇ ਜੋ ਵੀ ਪਰਚਾ ਫੜਾਇਆ ਲਿਸਟ ਆਪਾਂ ਨੇ, ਤੇ ਉਹ ਸਾਰੀ ਲਿਸਟ ਆ ਜਾਊਗੀ ਆਪਣੇ ਲਵੇ, ਠੀਕ ਆ ਦੋਸਤੋ। ਤੇ ਫਿਰ ਆਪਾਂ ਲੈ ਕੇ ਚੱਲਦੇ ਆਂ ਫਿਰ, ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਏ ਆਪਾਂ ਲੈ ਕੇ ਸਮਾਨ ਸਾਰਾ। ਲਓ ਜੀ ਰਾਧੇ ਰਾਧੇ। ਲਓ ਜੀ ਆਹ ਦੇਖੋ ਜੀ ਸਾਡੇ ਮਹਿਮਾਨ ਵੀ ਆ ਗਏ ਜੀ, ਰਿਸ਼ਤੇਦਾਰ ਆ ਗਏ ਤੁਹਾਡੇ। ਰਾਧੇ ਰਾਧੇ ਜੀ, ਰਾਧੇ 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 ਰਾਧੇ। ਅੱਛਾ ਜੀ, ਰਾਧੇ ਰਾਧੇ। ਲਓ ਜੀ ਆ ਗਏ ਜੀ ਸਾਡੇ ਮਹਿਮਾਨ, ਰਾਧੇ ਰਾਧੇ। ਓਏ ਹੋਏ, ਮਾਧਵ ਵਾਸਤੇ ਆਏ ਨੇ ਬਾਈ ਗੱਡ ਆ।
ਇਹ ਲੈ ਆਈਏ।
ਲਓ ਜੀ ਮਾਛੀ ਲੈ ਕੇ ਆਈ ਹੈ ਤੇਰੀ। ਓਏ। ਚਲੋ ਜੀ ਦੋਸਤੋ, ਮੈਂ ਵੀ ਸਮਾਨ ਲੈ ਆਇਆ ਏ। ਤੇ ਲਓ ਜੀ ਹੁਣ ਭਰ ਕੇ ਪੰਜੀਰੀ ਖਾਵਾਂਗੇ। ਤੇ ਚਲੋ ਜੀ ਮਿਲਦੇ ਆ ਫਿਰ ਥੋੜੀ ਦੇਰ ਚ ਤੁਹਾਨੂੰ, ਠੀਕ ਆ ਮਿੱਤਰੋ। ਲਓ ਜੀ ਦੋਸਤੋ, ਸਾਡੇ ਲੰਗਰ ਸ਼ੁਰੂ ਹੋ ਗਿਆ। ਸਾਡੇ ਗੋਗੀ ਪ੍ਰਧਾਨ ਜੀ ਲਾ ਰਹੇ ਲੰਗਰ। ਦੇਖੋ ਜੀ ਮਾਤਾ ਰਾਣੀ ਮੰਦਿਰ ਭਿੱਖੀ ਮੋੜ। ਦੇਖੋ ਜੀ ਦੋਸਤੋ, ਹੁਣੇ ਗਣੇਸ਼ ਜੀ ਵਿਸਰਜਨ ਕਰਕੇ ਆਏ ਸੀ ਤੇ ਉਹਦੇ ਚ ਆਪਾਂ ਨੂੰ ਥੋੜਾ ਟਾਈਮ ਨਹੀਂ ਲੱਗਿਆ, ਭੁੱਲ ਚੁੱਕ ਮਾਫ ਆ ਦੋਸਤੋ।
ਬਾਕੀ ਸ਼ਾਮ ਨੂੰ ਆਪਾਂ ਬਾਵਨ ਦਵਾਸੀ ਸਵਾਈ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ ਲਾਈਵ ਹੋ ਕੇ ਸਾਡੇ ਰਾਣਾ ਜੀ ਵੱਲੋਂ। ਤੇ ਬਹੁਤ ਸੋਹਣਾ ਬਲੌਗ ਬਣਾਉਂਦੇ ਨੇ ਇਹ। ਮਾਂ ਮਾਈ ਇਹਨਾਂ ਤੇ ਕਿਰਪਾ ਕਰੇ। ਪਹਿਲਾਂ ਵੀ ਇਹਨਾਂ ਨੇ ਕਿਰਪਾ ਕੀਤੀ ਹੈ, ਪਾਰਟੀ ਇਹਨਾਂ ਅਗਲੀ ਪੈਂਡਿੰਗ ਹੈ। ਇਹਨਾਂ ਦੇ ਘਰੇ ਰਾਣਾ ਜੀ ਆਏ ਨੇ, ਅਸੀਂ ਇਹਨਾਂ ਨੂੰ ਪਾਰਟੀ ਲੈਣ ਦੇ ਹੱਕਦਾਰ ਹਾਂ, ਸਾਡੇ ਭਾਈ ਸਾਹਿਬ ਨੇ ਇਹ। ਸੋ ਸਾਰਿਆਂ ਨੂੰ ਕਰਦੇ ਹਾਂ, ਸ਼ਾਮ ਨੂੰ ਮਿਲਦੇ ਹਾਂ ਆਪਾਂ ਬਾਵਨ ਦਵਾਸੀ ਤੇ।
ਠੀਕ ਹੈ ਜੀ ਦੋਸਤੋ। ਲਓ ਜੀ ਸਾਡੇ ਪ੍ਰਧਾਨ ਸਾਹਿਬ ਲੱਗੇ ਹੋਏ ਨੇ ਹਰ ਟਾਈਮ ਚੌਵੀ ਘੰਟੇ ਸੇਵਾ ਤੇ। ਲਓ ਜੀ ਦੋਸਤੋ, ਆਲੂ ਪੂਰੀਆਂ ਦਾ ਲੰਗਰ ਪੂਰਾ ਤਿਆਰ ਆ, ਗਰਮਾ ਗਰਮ ਖੀਰ ਵੀ ਆ ਰਹੀ ਆ ਦੋਸਤੋ।
ਨਾਲ ਖੀਰ ਆ, ਖੀਰ ਵੀ ਆ ਰਹੀ ਹੈ, ਖੀਰ ਵੀ ਆ ਰਹੀ ਹੈ।
ਚਲੋ ਜੀ ਹੁਣ ਵਰਤਾ ਕੇ ਆਪਾਂ ਤੁਹਾਨੂੰ ਮਿਲਦੇ ਆ, ਠੀਕ ਆ ਦੋਸਤੋ।
ਆ ਸਾਡਾ ਮੋਟਰਸਾਈਕਲ ਖੜਾ ਇੱਥੇ।
ਲਓ ਜੀ ਸਾਡੇ ਬਾਵਨ ਦਵਾਸੀ ਦੇ ਪ੍ਰੋਗਰਾਮ 'ਚ ਦੇਖੋ ਜੀ ਆ ਪਹੁੰਚ ਗਈ ਹੈ ਟੀਮ। ਦੇਖੋ ਜੀ ਟੀਮ ਪਹੁੰਚ ਗਈ ਆ, ਪੰਚਕੂਲਾ ਟੀਮ ਆ। ਲਓ ਜੀ ਬੈਂਡ ਬਾਜੇ ਚੱਲਣਗੇ। ਦੇਖੋ ਜੀ ਦੋਸਤੋ, ਪੰਚਕੂਲਾ ਟੀਮ ਪਹੁੰਚ ਗਈ ਹੈ। ਆਇਓ ਜੀ ਆਇਓ, ਲੰਗਰ ਛਕੋ ਜੀ। ਹਾਥੀ ਘੋੜਾ ਪਾਲਕੀ ਜੈ, ਕਨ੍ਹਈਆ ਲਾਲ ਕੀ। ਲਓ ਜੀ ਆ ਗਏ, ਆ ਗਏ ਹਾਥੀ ਆ ਗਏ ਜੀ। ਹਾਥੀ ਘੋੜਾ ਪਾਲਕੀ ਜੈ, ਕਨ੍ਹਈਆ ਲਾਲ ਕੀ ਜੈ ਹੋ। ਵਾਹ ਹਾਥੀ ਦੇਖੋ, ਇਹ ਅੱਜ ਨਿਕਲੂਗਾ ਸ਼ੋਭਾ ਯਾਤਰਾ ਜੀ। ਲਓ ਜੀ ਆ ਗਏ ਹੈ ਊੜਾ ਉੱਠ।
ਆ ਗਏ ਜੀ ਊੜਾ ਊਠ। ਲੋ ਜੀ ਊੜਾ ਬੋਤਾ। ਲੋ ਜੀ ਆ ਗਏ ਜੀ ਊੜਾ ਬੋਤਾ ਆ ਗਏ ਜੀ। ਲੋ ਜੀ ਊੜਾ ਬੋਤਾ, ਊੜਾ ਬੋਤਾ ਦੇਖੋ ਜੀ, ਊੜਾ ਬੋਤਾ। ਲਓ ਜੀ ਦੋਸਤੋ, ਸਾਡੇ ਰੌਣਕਾਂ ਦੇਖੋ ਬਾਬਾ ਦਵਾਸੀ ਦੀਆਂ ਕਿੰਨੀਆਂ ਰੌਣਕਾਂ ਨੇ ਤੇ ਸਾਰੇ ਆਏ ਹੋਏ ਨੇ ਸਾਡੇ। ਦੇਖੋ ਜੀ ਵੀਰ ਜੀ ਸਭ ਆਏ ਹੋਏ ਨੇ। ਸਾਡੀ ਸ਼ਾਪ ਦੇਖੋ ਜੀ ਇਹ ਵਾਲੀ ਆ ਤੇ ਇੱਧਰ ਦੇਖੋ ਜੀ ਸਾਰੀ ਮਾਰਕੀਟ 'ਚ ਰੌਣਕਾਂ ਨੇ ਪੂਰੀਆਂ ਤੇ ਸਾਰੇ ਆਪਣੇ ਆਪਣੇ ਘਰ ਦੇ ਆਏ ਹੋਏ ਨੇ ਤੇ ਸਾਡੇ ਵੀ ਆ ਰਹੇ ਨੇ ਹੁਣ ਘਰ ਦੇ ਹੋਰ। ਤੇ ਮਿੱਤਰੋ ਮਿਲਾਂਗੇ ਫਿਰ ਤੁਹਾਨੂੰ, ਠੀਕ ਆ ਦੋਸਤੋ? ਆ ਜਾਣ ਤੋਂ ਝਾਕੀਆਂ ਪੂਰੀਆਂ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ? ਸਾਡੇ ਨਾਲ ਬਣੇ ਰਹੋ ਤੁਸੀਂ। ਲਓ ਜੀ ਮਿੱਤਰੋ, ਸਾਡੇ ਸਾਰੇ ਘਰ ਦੇ ਆਂਢੀ ਗੁਆਂਢੀ ਸਾਡੇ ਸਾਰਾ ਟੱਬਰ ਆ ਗਿਆ ਇਕੱਠਾ ਹੋ ਕੇ ਦੋਸਤੋ। ਲਓ ਜੀ ਦੇਖੋ ਜੀ ਰੌਣਕਾਂ ਫੁੱਲ ਲੱਗੀਆਂ ਨੇ ਬਾਬਾ ਦਵਾਸੀ ਦੀਆਂ ਤੇ ਦੇਖੋ ਜੀ ਪੂਰਾ ਰਾਸਾ, ਪੂਰਾ ਬਾਜ਼ਾਰ ਆਪਣੀਆਂ ਆਪਣੀਆਂ ਦੁਕਾਨਾਂ 'ਚ, ਆਪਣੇ ਆਪਣੇ ਘਰਾਂ 'ਚ ਸਾਰੇ ਦੇਖਣ ਲਈ ਸਾਰੇ ਤਿਆਰ ਨੇ ਦੋਸਤੋ। ਤੇ ਲਓ ਜੀ ਦੇਖੋ ਜੀ ਪੂਰਾ ਰੌਣਕਾਂ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਹਾਂ ਹਾਥੀ ਆ ਰਿਹਾ ਦੋਸਤੋ, ਹਾਥੀ। ਲਓ ਜੀ ਦੇਖੋ ਜੀ ਹਾਥੀ ਆ ਰਿਹਾ। ਲਓ ਜੀ, ਲਓ ਜੀ ਕਾਕੂ ਸਾਰੇ ਆਏ ਹੋਏ ਨੇ। ਦੇਖੋ ਜੀ ਸਾਰੇ ਗੁੱਡੀਆਂ, ਸਾਰੇ ਬੱਚੇ ਸਭ ਆਏ ਹੋਏ ਨੇ ਦੋਸਤੋ। ਦਿਖਾਵਾਂਗੇ ਤੁਹਾਨੂੰ ਕੱਲੀ ਕੱਲੀ ਚੀਜ਼, ਕੱਲੀ ਕੱਲੀ ਝਾਕੀ, ਠੀਕ ਆ ਦੋਸਤੋ? ਲੋ ਜੀ ਦੋਸਤੋ, ਪਾਰੋ ਰਾਣੀ ਚੜ ਗਈ ਹੈ ਸਾਡੀ, ਦੇਖੋ ਹਿਮਾਂਸ਼ੀ। ਲੋ ਜੀ ਦੋਸਤੋ, ਹਿਮਾਂਸ਼ੀ ਚੜ ਗਈ ਹੈ। ਹਿਮਾਂਸ਼ੀ, ਹਿਮਾਂਸ਼ੀ, ਆ ਹਿਮਾਂਸ਼ੀ ਚੜ ਗਿਆ ਦੋਸਤੋ ਉੱਪਰ ਐਲੀਫੈਂਟ ਦੇ। ਓਏ ਹੋਏ ਦੇਖੋ ਜੀ ਐਲੀਫੈਂਟ। ਲੋ ਜੀ, ਲੋ ਜੀ ਚੜ ਗਿਆ ਐਲੀਫੈਂਟ ਤੇ ਚੜ ਗਈ ਹੈ ਦੋਸਤੋ। ਲੋ ਜੀ ਮਿੱਤਰੋ ਦੇਖੋ ਜੀ ਕਿੱਡਾ ਵੱਡਾ ਐਲੀਫੈਂਟ। ਊੜਾ ਬੋਤਾ ਆ ਗਿਆ, ਊੜਾ ਬੋਤਾ। ਲਓ ਜੀ ਦੋਸਤੋ ਊੜਾ ਬੋਤਾ ਆ ਗਿਆ ਦੋਸਤੋ, ਦੇਖੋ ਜੀ ਕੀ ਆ, ਦੇਖੋ ਜੀ ਊੜਾ ਬੋਤਾ। ਲਓ ਜੀ ਦੋਸਤੋ ਊੜਾ ਬੋਤਾ ਦੀ ਦੋਸਤੋ, ਊੜਾ ਬੋਤਾ, ਊੜਾ ਉੱਠ ਸੱਚ, ਊੜਾ ਉੱਠਾ ਦੋਸਤੋ, ਊੜਾ ਉੱਠ, ਊੜਾ ਉੱਠ ਬੱਬਾ ਬੋਤਾ। ਲਓ ਜੀ ਦੋਸਤੋ ਘੋੜੇ ਆ ਗਏ, ਦੇਖੋ ਜੀ ਘੋੜਿਆ ਮਿੱਤਰੋ ਘੋੜੇ। ਲਓ ਜੀ ਦੋਸਤੋ ਘੋੜੇ ਆ ਗਏ ਨੇ। ਲਓ ਜੀ ਬਾਬਾ ਦੇ ਦਰਸ਼ਨ ਕਰੋ।
ਬਹੁਤ ਸੋਹਣੀਆਂ ਦੇਖੋ ਜੀ, ਰਾਧੇ ਰਾਧੇ। ਬਹੁਤ ਸੋਹਣੀ ਝਾਕੀ ਆ ਦੇਖੋ ਜੀ, ਪਹਿਲੇ ਨੰਬਰ ਤੇ ਆਈ। ਲਓ ਜੀ ਦੋਸਤੋ, ਆ ਗਏ ਤੱਪੀ ਵਾਲੇ ਸੰਤ ਆ ਗਏ। ਜੈ। ਲਓ ਜੀ, ਆ ਗਏ ਸੰਤ। ਜੈ ਹੋ। ਰਾਧੇ ਰਾਧੇ ਪੰਡਿਤ ਜੀ, ਰਾਧੇ ਰਾਧੇ। ਲਓ ਜੀ, ਆ ਗਏ ਪੰਡਿਤ ਜੀ। ਲਓ ਜੀ, ਪਹਿਲਾ ਭੰਗੜਾ। ਉਹ ਪੰਜਾਬੀ ਆ ਗਏ। ਲਓ ਜੀ, ਜੈ ਹੋ, ਜੈ ਹੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਲਓ ਜੀ, ਕਰੋ ਦਰਸ਼ਨ ਦੋਸਤੋ, ਕਰੋ ਦਰਸ਼ਨ। ਲਓ ਜੀ ਦੋਸਤੋ, ਕਰੋ ਦਰਸ਼ਨ ਭਗਵਾਨ ਦੇ। ਦੇਖੋ ਜੀ, ਬਹੁਤ ਸੋਹਣਾ ਗਾ ਰਹੇ ਨੇ, ਬਹੁਤ ਸੋਹਣਾ।
ਤੁਹਾਨੂੰ ਮੈਂ ਕਿਹਾ ਸੀਗਾ ਸ਼ਾਮ ਨੂੰ ਮਿਲਾਂਗੇ ਬਲੌਗ ਦੇ ਵਿੱਚ। ਦੇਖੋ, ਆਪਾਂ ਹੁਣ ਆ ਚੁੱਕੇ ਹਾਂ। ਅੱਜ ਦਾ ਬਲੌਗ ਬਾਈ ਜੀ ਨੇ ਬਣਾਇਆ, ਬਹੁਤ ਵਧੀਆ ਬਣਾਇਆ। ਅਸੀਂ ਪਹਿਲਾਂ ਗਣਪਤੀ ਦਾ ਲੰਗਰ ਦਾ, ਫਿਰ ਹੁਣ ਜਾ ਕੇ ਬਾਵਨ ਦਵਾਸੀ ਮਾਤਾ ਦੀ ਸਵਾਰੀ ਦਾ ਮਤਲਬ ਬਲੌਗ ਬਣਾ ਕੇ ਤੁਹਾਨੂੰ ਅਸੀਂ ਪੇਸ਼ ਕਰਾਂਗੇ ਤੁਹਾਡੇ ਅੱਗੇ। ਬਾਕੀ ਕੀ ਕਹਿੰਦੇ ਆ, ਬਹੁਤ ਸੱਚੇ ਦਰਬਾਰ ਕੀ
ਜੈ, ਜੈ ਹੋ।
ਇਹ ਸਾਡੇ ਰਾਣਾ ਜੀ ਬਹੁਤ ਅੱਛੇ ਕੰਮ ਕਰਦੇ ਨੇ, ਮਤਲਬ ਸਾਰਿਆਂ ਨੂੰ ਇਹ ਆਪਣੇ ਨਾਭੇ ਦੇ ਵਿੱਚ ਕੁਝ ਵੀ ਹੁੰਦਾ ਦਿਖਾਉਂਦੇ ਨੇ। ਸਾਨੂੰ ਬਹੁਤ ਵਧੀਆ ਲੱਗਦਾ, ਅਸੀਂ ਇਹਨਾਂ ਦੀ ਵੀਡੀਓ ਲਾਈਕ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਬਾਈ ਦੀ ਵੀਡੀਓ ਲਾਈਕ ਕਰੋ ਤਾਂ ਕਿ ਆਪਾਂ ਨੂੰ ਅੱਗੇ ਤੋਂ ਅੱਗੇ ਹੋਰ ਵੀ ਕੁਝ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰੇ ਵਿਚਾਰਾ। ਜਿਵੇਂ ਵੀ ਹੈ, ਬਹੁਤ ਮਿਹਨਤ ਕਰਦਾ ਤੁਹਾਡੇ ਲਈ, ਸਾਰਿਆਂ ਲਈ ਇਹ।
ਹੋਰ ਮੈਂ ਤੁਹਾਡਾ ਗੁਜ਼ਾਰਾ ਦੇਖ ਪਾ ਰਿਹਾ।
ਸੋ ਸਭ ਨੂੰ ਇਹੀ ਗੱਲ ਕਹਿੰਦੇ ਆ ਵੀ ਭਾਈ ਵੱਧ ਤੋਂ ਵੱਧ ਦੇਖੋ ਭਾਈ ਦੀ ਵੀਡੀਓ ਤਾਂ ਕਿ ਬਾਈ ਨੂੰ ਵੀ ਕੋਈ ਮਾੜਾ ਜਿਹਾ ਹੌਸਲਾ ਹੋਵੇ, ਹੌਸਲਾ ਵਧਾਈ ਹੁੰਦੀ ਹੈ ਬਸ ਇਹ ਕਹਿਣ ਦੀ ਗੱਲ ਹੈ ਇਹ।
ਹਾਂ, ਇਹ ਜੀ ਜੈ।
ਉਹ ਸੱਚੇ ਦਰਬਾਰ ਕੀ ਤੋਂ ਮਹਾਮਾਈ ਆਪਣੇ ਆਪ ਕਰੂਗੀ ਕਿਰਪਾ।
ਆਓ, ਆ ਗਈ ਮਹਾਮਾਈ, ਆ ਗਈ, ਹੋ ਗਈ ਕਿਰਪਾ, ਹੋ ਗਈ ਕਿਰਪਾ, ਆ ਗਈ ਮਹਾਮਾਈ।
ਕਰੇ ਦਰਸ਼ਨ ਮਾਤਾ ਦੇ। ਜੈ ਮਾਤਾ ਦੀ, ਜੈ ਮਾਤਾ ਦੀ। ਆਓ ਆ ਗਏ, ਦੇਖੋ ਜੀ। ਰਾਧੇ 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 ਰਾਧੇ।
ਆਪਣੇ ਬੱਚਾ ਹੈ, ਆ ਵੀ ਆਪਣਾ ਹੀ ਹੈ।
ਲਓ ਜੀ, ਦੇਖੋ ਜੀ, ਬਹੁਤ ਸੋਹਣੀ ਝਾਕੀ ਆ ਦੋਸਤੋ, ਬਹੁਤ ਸੋਹਣੀ, ਬਹੁਤ ਸੋਹਣੀ ਝਾਕੀ ਜੀ ਦੋਸਤੋ, ਬਹੁਤ ਸੋਹਣੀ। ਉਹ ਦੇਖੋ ਕਿੰਨੀ ਖਤਰਨਾਕ ਆ ਰਿਹਾ ਦੋਸਤੋ ਝਾਕੀ। ਲਓ ਜੀ ਦੋਸਤੋ, ਦੇਖੋ ਇੱਕ ਬਸ, ਓਏ ਹੋਏ ਹੋਏ ਹੋਏ, ਬਹੁਤ ਸੋਹਣੀ ਆ ਰਹੀ ਆ। ਲਓ ਜੀ, ਓਏ ਓਏ।
ਲਓ ਜੀ, ਦੇਖੋ ਜੀ, ਬਹੁਤ ਸੋਹਣਾ ਮੈਸੇਜ ਦੇ ਰਹੇ ਨੇ। ਦੇਖੋ ਜੀ, ਬਹੁਤ ਸੋਹਣਾ ਮੈਸੇਜ ਆ। ਦੇਖੋ ਜੀ ਦੋਸਤੋ, ਬਹੁਤ ਸੋਹਣਾ ਮੈਸੇਜ, ਬਹੁਤ ਸੋਹਣਾ ਮੈਸੇਜ ਆ ਦੋਸਤੋ, ਬਹੁਤ। ਲਓ ਜੀ ਦੋਸਤੋ। ਦੋਸਤੋ, ਫੁੱਲ ਬਲੌਗ ਵਧੀਆ ਬਣਾਇਆ ਹੈ ਪੂਰਾ, ਬਹੁਤ ਟਾਈਮ, ਬਹੁਤ ਝਾਕੀਆਂ ਦੀਆਂ, ਬਹੁਤ ਝਾਕੀਆਂ ਦੋਸਤੋ। ਲਓ ਜੀ, ਬਹੁਤ ਡੇਢ ਘੰਟੇ ਦੇ ਉੱਪਰ ਝਾਕੀਆਂ ਹੀ ਝਾਕੀਆਂ ਨਿਕਲੀਆਂ ਨੇ। ਲਓ ਜੀ, ਹੁਣ ਚੱਲਦੇ ਆਪਾਂ ਘਰੇ, ਠੀਕ ਆ ਦੋਸਤੋ। ਤੇ ਬਹੁਤ ਝਾਕੀਆਂ ਹੀ ਝਾਕੀਆਂ ਨਿਕਲੀਆਂ ਨੇ, ਬਹੁਤ ਨਜ਼ਾਰਾ ਆ ਗਿਆ ਦੋਸਤੋ। ਦੇਖੋ ਜੀ, ਪੂਰਾ ਮਾਹੌਲ ਜਗਮਗ ਜਗਮਗ ਹੋਇਆ ਹੋਇਆ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜੀ ਦੇਰ ਚ ਤੁਹਾਨੂੰ, ਠੀਕ ਆ, ਘਰੇ ਜਾ ਕੇ। ਲਓ ਜੀ ਦੋਸਤੋ, ਆ ਗਏ ਅਸੀਂ ਦੁਕਾਨ ਤੋਂ। ਬਹੁਤ ਸੋਹਣੀਆਂ ਝਾਕੀਆਂ ਦੀਆਂ ਤੇ ਬਹੁਤ ਨਜ਼ਾਰਾ ਆਇਆ ਦੋਸਤੋ। ਚਲੋ ਜੀ, ਵਲੋਗ ਵੱਡਾ ਹੋ ਜਾਊਗਾ ਤੇ ਅਗਲੇ ਵਲੋਗ 'ਚ ਮਿਲਾਂਗੇ, ਠੀਕ ਆ ਦੋਸਤੋ। ਬਾਏ ਬਾਏ ਕਰਦੇ ਹਾਂ ਜਦ ਤੱਕ, ਬਾਏ ਬਾਏ ਦੋਸਤੋ, ਬਾਏ ਬਾਏ।